ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਝੋਨੇ ਦੇ ਮੰਡੀ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ, ਤੇ ਨਾਲ ਦੀ ਨਾਲ ਜੋ ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਤੇ ਜੋ ਸ਼ੈਲਰ ਮਾਲਕਾਂ ਦੇ ਵਿੱਚ ਖਿੱਚਾਤਾਣੀ ਚੱਲ ਰਹੀ ਹੈ, ਉਹਦੇ ਤੇ ਵੀ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਮੰਡੀ ਰੇਟਾਂ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੋ ਨਵਾਂ ਝੋਨਾ ਹਜੇ ਆਉਣ 'ਚ ਟਾਈਮ ਹੈ, ਉਸ ਤੋਂ ਪਹਿਲੇ ਹੀ ਜੋ ਸ਼ੈਲਰ ਮਾਲਕਾਂ ਤੇ ਸਰਕਾਰ ਦੇ ਵਿੱਚ ਤਣਾਅ ਹੈ। ਨਵੇਂ ਝੋਨੇ ਯਾਨੀ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ, ਪਰਮਲ ਦੀ ਜੋ ਮਿਲਿੰਗ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਢਾਈ ਵੀ ਕਹਿ ਦਿੰਦੇ ਹਾਂ, ਉਹ ਸ਼ੈਲਰ ਮਾਲਕ ਕਰਦੇ ਨੇ ਤੇ ਅਲੱਗ-ਅਲੱਗ ਸ਼ੈਲਰਾਂ ਦੇ ਵਿੱਚ ਇਹ ਪਰਮਲ ਨੂੰ ਭੇਜਿਆ ਜਾਂਦਾ ਤੇ ਉੱਥੋਂ ਉਹਦੇ ਚੌਲ ਕੱਢ ਕੇ ਅੱਗੇ ਸਪਲਾਈ ਹੁੰਦਾ। ਤੇ ਇਸ ਵਾਰ ਜੋ ਸਰਕਾਰ ਵੱਲੋਂ ਮੰਗ ਪੱਤਰ ਮੰਗੇ ਗਏ ਸੀ ਸ਼ੈਲਰ ਮਾਲਕਾਂ ਤੋਂ, ਉਹ ਵੀ ਓਨੇ ਜ਼ਿਆਦਾ ਉਤਸ਼ਾਹ ਨਾਲ ਜੋ ਸ਼ੈਲਰ ਮਾਲਕਾਂ ਵੱਲੋਂ ਨਹੀਂ ਭਰੇ ਜਾ ਰਹੇ, ਜਿਹਦਾ ਮੇਨ ਕਾਰਨ ਜੋ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਰਾਕੇਸ਼ ਜੈਨ ਨੇ ਦੱਸਿਆ ਵੀ ਪਿਛਲੇ ਸਾਲ ਸਾਡਾ ਕਰੋੜਾਂ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਅਸੀਂ ਜੋ ਸਰਕਾਰੀ ਝੋਨੇ ਦੀ ਜੋ ਮਿਲਿੰਗ ਹੈ ਉਹ ਇਸ ਵਾਰੀ ਨਹੀਂ ਕਰਾਂਗੇ। ਸਾਨੂੰ ਪਿਛਲੀ ਵਾਰ ਜੋ ਸਟੋਕ ਹੈ ਉਹ ਪਿਛਲੇ ਸਾਲ ਦਾ ਹੀ ਅਜੇ ਸ਼ੈਲਰਾਂ ਦੇ ਵਿੱਚ ਪਿਆ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਝੋਨਾ ਆਏਗਾ ਉਹਦੀ ਮਿਲਿੰਗ ਕਰਨ 'ਚ ਅਸੀਂ ਸਮਰੱਥ ਨਹੀਂ ਆ, ਜਿਹਦੇ ਕਰਕੇ ਜੋ ਕਿਸਾਨਾਂ ਨੂੰ ਕਾਫੀ ਰੇਟ ਘੱਟ ਵੀ ਮਿਲ ਸਕਦੇ ਨੇ, ਕਾਫੀ ਦੇਰ ਵੇਟ ਵੀ ਕਰਨਾ ਪੈ ਸਕਦਾ ਤੇ ਕਾਫੀ ਨੁਕਸਾਨ ਹੋਣ ਦਾ ਜੋ ਅੰਦੇਸ਼ਾ ਲਾਇਆ ਜਾ ਰਿਹਾ ਹੈ। ਸੋ ਇਹਦਾ ਮੁੱਖ ਕਾਰਨ ਇਹੀ ਹੈ ਕਿ ਪਿਛਲੇ ਸਾਲ ਵਾਲਾ ਝੋਨਾ ਅਜੇ ਸ਼ੈਲਰਾਂ ਦੇ ਵਿੱਚ ਪਿਆ ਤੇ ਸ਼ੈਲਰ ਮਾਲਕ ਅਗਲੇ ਆਉਣ ਵਾਲਾ ਜੋ ਸੀਜ਼ਨ ਹੈ ਉਹਦਾ ਫਿਰ ਤੋਂ ਆਪਦੇ ਸ਼ੈਲਰ ਦੇ ਵਿੱਚ ਕੋਈ ਉਹਦਾ ਸਟੋਰ ਨਹੀਂ ਕਰ ਸਕਦੇ, ਕੋਈ ਸਟੋਕ ਨਹੀਂ ਕਰ ਸਕਦੇ। ਜਗ੍ਹਾ ਥੋੜ੍ਹੀ ਹੋਣ ਕਰਕੇ ਜੋ ਸਰਕਾਰ ਵੱਲੋਂ ਪਿਛਲੇ ਸਾਲ ਵਾਲਾ ਮਾਲ ਹੀ ਅਜੇ ਨਹੀਂ ਚੱਕਿਆ ਗਿਆ ਤੇ ਇਹਨੂੰ ਮੇਨ ਜੋ ਰੀਜ਼ਨ ਦੱਸਿਆ ਜਾ ਰਿਹਾ ਇਸ ਖਿੱਚਾਤਾਣੀ ਦੇ ਪਿੱਛੇ, ਤੇ ਜਿਹਦਾ ਨੁਕਸਾਨ ਸਿੱਧੇ ਤੌਰ ਤੇ ਕਿਸਾਨਾਂ ਨੂੰ ਝੇਲਣਾ ਪਏਗਾ। ਹੋ ਸਕਦਾ ਜੋ ਸਰਕਾਰੀ ਰੇਟ ਹੈ ਉਸ ਤੋਂ ਘੱਟ ਵੀ ਕਿਸਾਨਾਂ ਨੂੰ ਜੋ ਆਪਦਾ ਮਾਲ ਵੇਚਣਾ ਪਵੇ। ਸੋ ਕਾਫੀ ਦਿੱਕਤ ਵਾਲੀ ਗੱਲ ਹੋਏਗੀ ਜੇ ਸਰਕਾਰ ਤੇ ਸ਼ੈਲਰ ਮਾਲਕਾਂ ਦੇ ਵਿੱਚ ਇਹ ਖਿੱਚਾਤਾਣੀ ਨਾ ਮੁੱਕੀ ਜਾਂ ਇਹ ਜੋ ਪ੍ਰੋਬਲਮ ਹੈ ਉਹ ਨਾ ਸੁਲਝੀ। ਸੋ ਇਸ ਦੇ ਨਾਲ ਨਾਲ ਹੁਣ ਆਪਾਂ ਜੋ ਮੌਕੇ ਤੇ ਰੇਟ ਚੱਲ ਰਹੇ ਨੇ ਨਵੇਂ ਝੋਨੇ ਦੇ, ਜਿਵੇਂ ਕਿ ਆਪਾਂ ਜਾਣਦੇ ਹਾਂ ਜੋ ਨਵਾਂ ਝੋਨਾ ਵੀ ਮੰਡੀਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਹਦੇ 'ਚ ਮੇਨ ਪੀ ਆਰ ਛੱਬੀ, ਪੰਦਰਾਂ ਸੌ ਨੌ, ਜਾਂ ਛੋਟੇ ਸਮੇਂ ਦੀਆਂ ਕਿਸਮਾਂ ਨੇ, ਉਹ ਮੰਡੀ 'ਚ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ ਸਰਸਾ ਦੀ, ਤਾਂ ਸਰਸਾ 'ਚ ਪੰਦਰਾਂ ਸੌ ਨੌ ਦਾ ਜੋ ਰੇਟ ਹੈ ਉਹ ਲਗਭਗ ਚੌਵੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੇ ਕੋਟਾ ਮੰਡੀ ਦੀ, ਤਾਂ ਉੱਥੇ ਜੋ ਰੇਟ ਹੈ ਉਹ ਪੰਦਰਾਂ ਸੌ ਨੌ ਦਾ ਹੱਥ ਵਾਲੇ ਦਾ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ, ਸੁਗੰਧਾ ਝੋਨਾ ਛੱਬੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਪੂਸਾ ਝੋਨਾ ਬੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਤਰਾਵੜੀ ਮੰਡੀ ਪੁਰਾਣਾ ਪੰਦਰਾਂ ਸੌ ਨੌ ਹੱਥ ਵਾਲਾ ਤੇਤੀ ਸੌ ਰੁਪਏ, ਨਵਾਂ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਬਾਰਾਂ ਰੁਪਏ ਪ੍ਰਤੀ ਕੁਆਂਟਲ, ਗਿਆਰਾਂ ਇੱਕੀ ਹੱਥ ਵਾਲੇ ਦਾ ਰੇਟ ਛਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਤਰਤਾਲੀ ਸੌ ਰੁਪਏ, ਝੋਨਾ ਸਰਬਤੀ ਤੇਈ ਸੌ ਪੰਜਾਹ ਰੁਪਏ ਤੇ ਸੁਗੰਧਾ ਝੋਨਾ ਪੱਚੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕਰਨਾਲ ਮੰਡੀ ਪੰਦਰਾਂ ਸੌ ਨੌ ਛੱਬੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਨਰੇਲਾ ਮੰਡੀ ਪੰਦਰਾਂ ਸੌ ਨੌ ਛੱਬੀ ਸੌ ਬੱਤੀ ਰੁਪਏ ਪ੍ਰਤੀ ਕੁਆਂਟਲ, ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌ ਪੱਚੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬੂੰਦੀ ਮੰਡੀ ਦੀ, ਸਤਾਰਾਂ ਅਠਾਰਾਂ ਅਠੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਤਿੰਨ ਹਜ਼ਾਰ ਰੁਪਏ, ਸੁਗੰਧਾ ਝੋਨਾ ਤੇਈ ਸੌ ਰੁਪਏ, ਲਾਡਵਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪਚਾਨਵੇਂ ਰੁਪਏ, ਗਦਰਪੁਰ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤੇਈ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਟੋਹਾਣਾ ਦੀ ਗੱਲ ਕਰ ਲਈਏ, ਪੰਦਰਾਂ ਸੌ ਨੌ ਹੱਥ ਵਾਲਾ ਚੌਵੀ ਸੌ ਛਿਆਨਵੇਂ ਰੁਪਏ, ਰਤੀਆ ਮੰਡੀ ਜੋ ਪੰਦਰਾਂ ਸੌ ਨੌ ਹੈ ਹੱਥ ਵਾਲਾ ਚੌਵੀ ਸੌ ਸੱਠ ਰੁਪਏ, ਇੰਦਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਪਚੱਤਰ ਰੁਪਏ, ਕਰਨਾਲ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਖੈਰ ਮੰਡੀ ਦੀ, ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਇਕਵੰਜਾ ਰੁਪਏ, ਘਰੌਂਡਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਪੱਚੀ ਰੁਪਏ, ਬੁਲੰਦਸ਼ਹਿਰ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਪਚੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ, ਤੇ ਤੁਹਾਡੀ ਕੀ ਵਿਚਾਰ ਨੇ ਜੋ ਸ਼ੈਲਰ ਮਾਲਕਾਂ ਤੇ ਸਰਕਾਰ ਦੇ ਵਿੱਚ ਖਿੱਚਾਤਾਣੀ ਚੱਲ ਰਹੀ ਹੈ, ਉਹਦੇ ਤੇ ਵੀ ਆਪਦੀ ਰਾਏ ਕਮੈਂਟਾਂ 'ਚ ਜ਼ਰੂਰ ਦੱਸੋ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ, ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਵੱਖ-ਵੱਖ ਫਸਲਾਂ ਦੇ ਰੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ ਤੇ ਤੁਹਾਨੂੰ ਇਹ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।